ਸਪਰੇਅ ਦਾ ਕਾਦੀ ਕਰਦੇ ਆ ਇਹ, ਚੋਜ ਹੀ ਕਰ ਜਾਂਦਾ। ਦੇਖ ਲਓ ਇਧਰ ਆਹ ਲੱਛਣ ਦੇਖ ਲਓ ਇਹਨਾਂ ਦੇ ਸਪਰੇਅ ਵਾਲੇ। ਆਹ ਕੀ ਕਰਦਾ ਓਏ? ਗੁੱਲੀ ਡੰਡਾ ਮਾਰਦਾ। ਕਰਤਾ ਕਾਂਡ ਇਹਨਾਂ ਨੇ। ਆਹ ਦੇ, ਇੱਕ ਤਾਂ ਆਹ ਤੇ ਇੱਕ ਆਹ ਲੜ ਪਏ, ਆਹ ਬਿੰਗੀ ਕਰਤੀ।
ਇੱਕ ਤਾਂ ਆਹ ਬੰਦਾ ਸੀ, ਇੱਕ ਆਹ ਖੜਾ। ਚਲ ਚੱਲ
ਸਿਰ ਚ ਮਾਰੀ ਇਹਦੇ ਪੈਪ।
ਅੜੀ ਹੁਣ ਨਾ ਇਹੀ ਚੌੜ ਕਰਿਓ, ਨਹੀਂ ਮੈਂ ਦੋਨਾਂ ਨੂੰ ਕੁੱਟੂ।
ਚਲੋ
ਠੀਕ ਆ ਲਵੀ ਖੇਲ ਚ ਵੀ ਸੂਤੇ ਮਾਰਦਾ ਤੁਰਿਆ ਜਾਂਦਾ ਓਏ। ਇਹ ਭਾਜੀ ਧੱਕਾ, ਇਹ ਸਪਰੇਅ ਵਾਲਾ ਧੱਕਾ ਤੁਹਾਡਾ ਹੈ ਭਾਜੀ।
ਐ ਇਸ ਵੇਲੇ ਡਬਲ ਕੰਮ ਕਰਦੀ ਆ।
ਪਤਾ ਕੀ ਲੱਗਦਾ ਫਾਂਟ ਦਾ, ਉਹੀ ਤੱਕ ਨਾ ਤੁਰੇ ਫਿਰਦੇ ਆ। ਆਹ ਮੁੰਡਾ ਦਵਾਈ ਪਾਈ ਜਾਂਦਾ।
ਮਾਰਾ ਪੈਪ।
ਕੋਈ ਨਾ ਕੋਈ ਨਾ
ਆਹ ਦੇਖੋ ਉਧਰ ਪਾਣੀ ਤਾਂ ਬਹੁਤ ਆ। ਆਹ ਢੋਲ ਭਰੀ ਜਾਂਦੇ ਆ।
ਉਹ ਜਿਵੇਂ ਕਹਿੰਦੇ ਆ, ਕਹਿੰਦੇ ਪਾਣੀ ਉੱਚਾ ਆਉਣਾ, ਕਹਿੰਦੇ ਪਾਣੀ ਉੱਚਾ ਆਉਣਾ, ਆਪਾਂ ਨੂੰ ਇਹ ਕੰਮ ਦਿਆ ਕਰੂ ਹਨਾ।
ਕਿਵੇਂ ਹਾਂ ਅੱਛਾ, ਹੋਰ ਕੁਛ ਜੀ? ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਨਵੇਂ ਬਲੌਗ 'ਚ। ਆਪਾਂ ਅੱਜ ਕਰਨੀ ਆ ਕਣਕ ਤੇ ਘਾਟਾਂ ਦੀ ਸਪਰੇਅ। ਚੱਲਦੇ ਆ ਖੇਤ, ਉੱਥੇ ਜਾ ਕੇ ਦਿਖਾਉਣੇ ਆ ਕੀ ਕੀ ਕਰਦੇ ਆ। ਸਾਰੇ ਹੀ ਹੋਣਗੇ ਖੇਤ ਉੱਥੇ। ਹਾਂ ਗੁਰਕਮਲ ਆ ਗਿਆ ਕਿਉਂ ਟਾਈਮ ਨਾਲ ਹੀ। ਲੈ ਕੇ ਚੱਲਦੇ ਆ ਪੰਪ ਖੇਤ ਹੁਣ। ਪਾ ਲਈਏ ਇਹਨੂੰ, ਟਰੈਕਟਰ ਨੂੰ ਕੱਢ ਲਈਏ ਬਾਹਰ, ਵੜ ਗਏ ਇਹਦੇ ਅੰਦਰ, ਚੱਲਦੇ ਆ ਖੇਤ। ਲਓ ਬਈ ਕਰਤਾ ਟਰੈਕਟਰ ਸੈੱਟ, ਇੱਥੇ ਭਰ ਲਈਏ ਹੁਣ ਢੋਲ। ਆ ਗਿਆ ਮੁੰਡਾ ਵੀ ਅੱਜ ਮਸਾਂ ਹੀ ਆਇਆ, ਦਰਸ਼ਨ ਔਖੇ ਹੀ ਦਿੱਤੇ ਆ।
ਹੂੰ ਹੋਰ
ਕਿਉਂ ਭਰ ਲਓ ਢੋਲ ਕਰਾਂ, ਸੜਕ ਦੀ ਗਿਆ ਹੁਣ, ਫੇਰ ਹੀ ਕੰਮ ਨਿਬੜੂ। ਲਓ ਵੀ ਕਰ ਲਈਏ ਡਰੈਸ ਚੇਂਜ, ਫੇਰ ਆਪਾਂ ਭਰਦੇ ਆ ਢੋਲ। ਆਹ ਮੁੰਡਾ ਤਾਂ ਕਰੀ ਜਾਂਦਾ ਡਰੈਸ ਚੇਂਜ, ਆਪਾਂ ਵੀ ਕਰ ਲਈਏ ਹੁਣ। ਲਓ ਬਈ ਆਪਾਂ ਕੱਪੜੇ ਬਦਲ ਲਏ, ਹੁਣ ਭਰਦੇ ਆ ਢੋਲ। ਆਹ ਦੇ ਕਰ ਲਿਆ ਟਰੈਕਟਰ ਸਟਾਰਟ, ਕੱਢਦੇ ਆ ਉਹ ਟੈਂਕੀ 'ਚ, ਭਰਦੇ ਆ ਫਿਰ ਆਹ ਢੋਲ ਦਾ। ਆਓ ਬਈ ਮੁੰਡਿਓ ਕ੍ਰਾਸ ਕ੍ਰਾਸ ਪਾਉਂਦੇ ਆ। ਆਹ ਹੁੱਕ ਪੁੱਠੀ ਪਾਈ ਹੋਈ ਆ ਜੀ, ਨਹੀਂ ਉਹ ਗਿੱਲਾ ਜਿਹਾ ਨਾਲ ਲੱਗਦਾ ਕ੍ਰਾਸ। ਆਹ ਸੜਤਾ ਇੱਧਰ, ਚਕਾਉਣੇ ਆ ਪਾਣੀ, ਭਰਦੇ ਆ ਫਿਰ ਢੋਲ।
ਹੈ
ਭਰੋ ਚਲੋ ਪਾਦਾ ਕ੍ਰਾਸ। ਆ ਗੁੱਲਾ ਜਿਹਾ ਨਾਲ ਲੱਗਦਾ ਇੱਥੇ ਤਾਂ, ਆਹ ਦੇ ਤਾਂ ਜਾ ਕੇ ਰੱਖਿਆ ਵਾ ਸਮਾਨ ਜਿਹਾ ਪਾ ਕੇ ਵਿੱਚ। ਕਿਉਂ ਓਏ?
ਓ ਬਸ ਤਿਆਰੀ ਆ।
ਚਲੋ ਹੁਣ ਪਾਓ ਗੇਅਰ ਯਾਰ, ਭਰ ਗਏ ਫਿਰ। ਆਹ ਓਏ ਆ ਡੁੱਬਿਆ ਵਾ ਵਿੱਚ ਉਹ ਜਿਹੜਾ ਹੁਣੀ ਗਾ ਗੋਲ ਜਿਹਾ ਥੱਲੇ ਪਾਣੀ ਨਾਲ ਡੁੱਬਿਆ ਵਾ ਉਹ।
ਪੂਰਾ ਹੀ ਡੁੱਬਿਆ ਉਹ ਥੱਲੇ ਥੱਲੇ।
ਚੱਲ ਦੇਖਦੇ ਆ, ਨਹੀਂ ਪਾਣੀ ਪਾਉਣਾ ਪਊ ਫਿਰ। ਆਹ ਲੱਗ ਗਿਆ ਪਾਣੀ ਚੱਕਣ।
ਆਇਆ ਤਾਂ
ਓਏ ਆਈ ਜਾਂਦਾ ਪੈਪ ਜੀ ਭਰੂ, ਪਹਿਲਾਂ ਪੈਪ ਭਰ ਕੇ ਫਿਰ ਪਾਣੀ ਚੱਕੂ ਇਹ।
ਉਹ ਤਾਂ ਪੈਪ ਬਹੁਤ ਲੰਬੀ ਆ। ਉਹ ਚੱਕਰ ਪਤਾ ਕੀ ਆ, ਉਹਦੇ ਪਾਣੀ ਥੋੜਾ ਕਰਕੇ ਉਹ ਡੁੱਬਿਆ ਪਾਣੀ ਸਮਾਰ ਕੇ, ਜਦੋਂ ਉਹ ਡੁੱਬਿਆ ਹੁੰਦਾ ਫੇਰ ਹੀ ਪਾਣੀ ਚੱਕਦਾ। ਆ ਹੁਣ ਪੈਪ ਲੱਗੀ ਭਰਨ, ਲੱਗੀ ਪੈਪ ਭਰਨ।
ਪਹਿਲਾਂ ਉਹ
ਓਏ ਆਹ ਤਾਂ ਬਾਹਰ ਹੀ ਸਿੱਟਤੀ, ਆਹ ਡੋਲਤਾ ਕਰਤਾ ਕੰਮ ਬਸ।
ਪੂਰਾ ਪਾਣੀ ਦਾ।
ਆਹ ਪੈਪ ਭਰ ਗਈ ਹੁਣ, ਉਹ ਜੋ ਡੁੱਬ ਗਿਆ ਸੀਗਾ ਉਹਦੀ ਚੱਕ ਲਿਆ ਪਾਣੀ। ਆਹ ਦੇਖ ਲਓ ਇੱਧਰ,
ਮੈਂ ਤਾਂ ਕਹਿੰਦਾ
ਉਹ ਪਹਿਲਾਂ ਜਿਹੜਾ ਵਿੱਚ ਜਗਾੜ ਜਿਹਾ ਇਹਦੇ, ਉਹ ਪਾਣੀ ਨਾਲ ਡੁਬੋਣਾ ਪੈਂਦਾ, ਨਹੀਂ ਤਾਂ ਪਾਣੀ ਐ ਹੁੰਦਾ ਹੀ ਆ। ਉਹ ਫਿਰ ਦਵਾਈ ਹੋਰ ਛਿੜਕੀ ਸੀ ਪਹਿਲਾਂ, ਉਦੋਂ ਸਾਰਾ ਪਾਣੀ ਕੱਢਤਾ ਸੀਗਾ, ਉਹ ਡੁਬੋ ਕੇ ਰੱਖਣਾ ਪੈਂਦਾ। ਉਹ ਪਾਣੀ ਹੁਣ ਪਹਿਲਾਂ ਵਿੱਚ ਪਾਇਆ ਪਾਣੀ, ਜਦੋਂ ਆ ਉਹਦੀ ਟਰੈਕਟਰ ਕਰਿਆ ਸਟਾਰਟ, ਗੇਅਰ ਪਾਇਆ, ਉਹਦੀ ਪਾਣੀ ਚੱਕ ਲਿਆ।
ਲੈ ਦਿਖਾ ਦੇ ਦੇ
ਪਾਣੀ ਬਹੁਤ ਆ ਹਨਾ,
ਪਾਣੀ ਤਾਂ ਪੂਰਾ ਦੋ ਦੀ ਮੋਟਰ ਦੇ ਨਾਲ। ਆ ਦੇਖ, ਇੱਥੋਂ ਪਾਣੀ ਫੁੱਲ ਆਉਂਦਾ, ਇੱਥੇ ਆ ਕੇ ਪਾਣੀ ਦਾ ਨਾ ਕਿਵੇਂ ਗਾਇਬ ਜਾਂ ਆ ਦੇ ਆ ਦੇ ਹੁਣ ਇਧਰੋਂ ਬਾਲ ਨਹੀਂ, ਇੱਥੇ ਢਾਲ ਵਾਲੀ ਆ।
ਸਹੀ ਗੱਲ ਆ। ਹਾਂ ਉਹ ਫਿਰ ਇੱਥੇ ਬਾਲ ਜਾ ਪੈਂਦਾ।
ਆ ਦੇ ਹੁਣ ਇਧਰੋਂ, ਆ ਦੇ ਇਧਰ ਨੂੰ ਜਾ। ਯਾਰ ਇੱਥੇ ਤਾਂ ਕਿਤੇ ਤਾਂ ਚੜਦਾ ਪੈਪ ਭਰ ਕੇ ਜਾਂਦੀ ਆ, ਇੱਥੇ ਡੇ ਡੇਗਦਾ ਫਰਕ ਪੈਂਦਾ ਨਾ ਫਿਰ।
ਹਾਂ ਇੱਥੇ ਇੱਕਦਮ ਡਿੱਗਦਾ ਰੁੜਦਾ ਪਾਣੀ। ਪਾਣੀ ਦਾ ਬਹੁਤ ਆ ਹਨਾ, ਊਂ ਤਾਂ ਨਜ਼ਾਰਾ ਇੰਨੀ ਛੇਤੀ ਭਰ ਜਾਂਦਾ, ਉਹ ਜੇ ਬਾਲਟੀਆਂ ਨਾਲ ਭਰਨਾ ਹੋਵੇ ਕਿੰਨਾ ਟਾਈਮ ਲੱਗੇ ਹਨਾ।
ਆਹ ਤਾਂ ਹਵਾ ਵਾਲੀ ਹੋਈ ਆ।
ਕਿਹੜੀ?
ਆਹੋ
ਹਾਂ ਇਹ ਤਾਂ ਵਾਪਸੀ ਵਾਲੀ ਆ। ਅੱਗੇ ਪਿਆ ਮੁੰਡੇ ਢੋਲ ਭਰਨ, ਜਾਂ ਤੂੰ ਆਹੀ ਜਿਹਾ ਏਦਾਂ ਥੱਲੇ ਖੜਾ। ਹੈਲੋ ਹੈਂ, ਚਲੋ ਵੀ ਕਰਾਂ ਵਸਾਓ ਪੈਪ, ਸੜਕੀ ਆ ਫਿਰ ਡੇੜੀ ਚੱਲ ਪੈਪ ਆੜੀ ਵਸਾਉਣੇ ਆ ਪੈਪ, ਲੱਗਦੇ ਆ ਸੜਕਣ, ਖਿੱਚਦੇ ਆ ਪੈਪ, ਪਹਿਲਾਂ ਖਿੱਚ ਲਈਏ ਵਸਾਈਏ ਹੋ ਤੱਕ। ਉਹਦੇ ਉਹ ਜਾਂਦੇ ਆ ਮੂਰੇ, ਮੈਂ ਇੱਧਰ ਮਗਰ ਖਿੱਚੀ ਜਾਂਦਾ। ਦਾ ਗੇਅਰ ਕਰਾਂ ਮੁੰਡੇ ਨੇ ਚਲਾਤੀ
ਪਾਣੀ ਪੈਪ ਜੀ ਖਿੱਚਦੀ ਆ ਓਏ।
ਪੈਪ ਤਾਂ ਖਿੱਚੂਗੀ ਹੀ ਆ। ਸੜਕ ਤਾਂ ਇੱਥੇ ਘਾਟਾਂ ਵਾਲੀ, ਇਹ ਉਹ ਅੱਜ ਤੇ ਕਰਾਹ ਦਾ ਆਇਆ ਸੀਗਾ ਉਹ ਬਾਣ ਚੱਲ ਵੀ ਕਰਾਂ ਦਾ। ਅੱਗੇ ਮੁੰਡੇ ਸੜਕਣ ਆਦੇ ਐ ਦਵੀ ਜੇ ਖੜੀ ਸੀ ਕਣਕ, ਇਹ ਪਾਣੀ ਬਾਹਲਾ ਖੜ ਗਿਆ ਇਹ ਚ। ਪਹਿਲਾਂ ਪਾਣੀ ਲੱਗਿਆ ਵਾ ਸੀਗਾ, ਉੱਤੋਂ ਮੀਂਹ ਪੈ ਗਿਆ। ਇਹ ਕੂੰ ਇੱਥੇ ਪਾਂਡੂ ਜਾਗਾ ਥੱਲੇ, ਹੁਣ ਘਾਟਾਂ ਵਾਲੀ ਸੜਕ ਨੇ ਤੇ ਆਦੇ ਆ ਦੋਨੇ ਮੁੰਡੇ ਲੱਗੇ ਪਏ ਆ ਨਾਲ। ਹੁਣ ਮੈਂ ਪੈਪ ਖਿਚਾ ਦੂੰ। ਚੱਲ ਓਏ ਚਲਾ ਪੈਪ, ਐਂ ਖੜਾ ਉਦੋਂ ਦਾ ਜਦੋਂ ਦਾ ਆਇਆ।
ਮੈਂ ਢੋਲ ਦੇਖਦਾ।
ਢੋਲ ਫਿਰ ਇੰਨੀ ਦੂਰ ਆ ਕੇ ਦੇਖੇਗਾ?
ਹੋਰ ਹੋ ਦੇ ਇੱਥੋਂ ਦੀ ਨਾ ਦੇਖ।
ਉਹਦੇ ਕੋਲੇ ਜਾ ਵੜਾ ਨਾ, ਇੰਨੀ ਦੂਰ ਕੀ ਦੇਖਦਾ ਢੋਲ ਨੂੰ?
ਦੇਖੀ ਜਾਂਦਾ, ਨਿਗਾਹ ਬਣੀ ਵੀ ਆ। ਚੱਲ ਚੱਲ ਕਰਾਂ ਖਿੱਚ ਪਾਇਪ ਓਏ।
ਪੈਪ ਤਾਂ ਖਿੱਚੀ ਜਾਂਦੇ, ਮੈਨੂੰ ਆਇਆ
ਉਹਦਾ ਆਪਦੇ ਉੱਤੋਂ ਦੀ ਗਾਂਢੀ ਪਈ ਫਿਰਦਾ, ਕਹਿੰਦਾ ਹਿਲਾ ਕੇ ਦਿਖਾਓ ਦੇਖ ਕਿਉਂ।
ਗੰਢ ਪਾ ਦਈਏ ਹਨਾ ਇੱਥੇ।
ਇਹ ਤੈਨੂੰ ਊਂ ਝੋਲਿਆਂ ਵਾਂਗੂ ਹਲਵਾ ਕੇ ਲਿਆਨੇ ਬੈਲਟ ਜੀ ਤੇ।
ਸਹੀ ਗੱਲ ਆ, ਪੇਟੀ ਜੀ ਬਣੀ ਹੋਵੇ ਹਨਾ, ਉਹ ਚ ਪਾਇਪ ਡਾਲੇ।
ਆਹ ਲੜ ਪਏ।
ਲੜ ਪਏਗਾ, ਨਿਊਜ਼ਲ ਪਿੱਛੇ ਲੜਾਈ ਹੋ ਗਈ।
ਉਹ ਕਹਿੰਦਾ ਮੈਂ ਕਦੋਂ ਸਪਰੇਅ ਤੈਨੂੰ ਕਰਨੀ ਨਹੀਂ ਆਉਂਦੀ, ਪੈਪ ਚੱਕ ਕੇ ਆ ਕੇ।
ਇਹ ਕਹਿੰਦਾ ਆ ਗਿਆ ਤੂੰ ਆ ਜਾ, ਉਹ ਕਹਿੰਦਾ ਗਾਹਾਂ ਮੀਂਹ ਪੈਂਦਾਗਾ ਵੀ ਡਰੀ ਜਾਂਦਾ। ਕਰਨਾ ਦੇਖ ਤੂੰ ਦੋਨੇ ਹੱਥਾਂ ਨਾਲ ਐ ਫੜੀ ਜਾਂਦਾ ਪੈਪ।
ਉਹਨਾਂ ਹੀ ਬਈ ਉਧਰ ਥਾਂ ਨਿਕਲੂ, ਉਹਨਾਂ ਹੀ ਇੱਧਰ।
ਇਹਦਾ ਔਖਾ ਹੈ।
ਉਹ ਦੋਨੇ ਹੱਥਾਂ ਨਾਲ ਕਾਹਤੋਂ ਭੱਜਦੀ ਆ ਇਹ?
ਇੱਕ ਹੱਥੋਂ ਇਹਦਾ ਤਾਂ ਉਹ ਕੰਮ।
ਮੈਂ ਆਪ ਹੀ ਕੱਟ ਦਿੰਦਾ।
ਚਲੋ ਚਲੋ, ਕਹਿੰਦਾ ਆ ਜਾ। ਸਾਡਾ ਬੰਦਾ ਦੱਸੋ ਚੰਗਾ ਸਪਰੇਅ ਵਾਲਾ ਕਿਵੇਂ ਆ।
ਬੋਲ ਤੇ ਕਹਿ ਜੇ ਕਿਸੇ ਨੇ ਕਿਰਾਏ ਤੇ ਕਰਾਉਣੀ ਹੋਵੇ।
ਆਪਦੀ ਵੀ ਗਾਇ ਲਓ ਪਹਿਲਾਂ।
ਟੋਲ ਮਹਿੰਗਾ ਬਹੁਤ ਆਇਆ, ਕਿਰਾਇਆ ਕੱਢਾਂਗੇ।
ਆਹੋ, ਫ੍ਰੀ ਕਰਾਂਗੇ ਇਹਨੂੰ ਆਪਾਂ ਆਹ ਸਾਲ ਦੇ ਵਿੱਚ ਵਿੱਚ।
ਫਰੀ ਕਰਨਾ।
ਕਿਉਂ, ਕੈਸੀ ਹੈ ਜਮਾ ਓਕੇ ਰਿਪੋਰਟਾਂ।
ਸਪਰੇਅ ਕਰਦਾ ਕਰਦਾ ਉਹਨਾਂ ਨੂੰ ਪਿਆਸ ਲੱਗਿਆ ਜੀ, ਹਾਂ ਪਾਣੀ ਲੈ ਕੇ ਆਇਆ ਇਹਨਾਂ ਲਈ। ਓਏ ਇਹਦੇ ਚੋਂ ਹੀ ਪੀ ਲੈਂਦੇ, ਇਹਦੀ ਕੀ ਲੋੜ ਸੀਗੀ? ਰਹਿਣ ਦਿੰਦਾ ਨਾ, ਉਹਦੇ ਚੋਂ ਹੀ ਪੀ ਲੈਂਦਾ, ਇਹਦੀ ਕੀ ਲੋੜ ਸੀਗੀ?
ਇੱਕ ਸੌ ਅੱਠ ਤੇ ਫੋਨ ਲਾ ਦੀ, ਇੱਕ ਸੌ ਅੱਠ ਤੇ ਫੋਨ ਲਾ ਦੀ, ਫਿਰ ਪੀ ਲੈਂਦੇ ਆ।
ਉਹਦੀ ਤਾਂ ਕੋਈ ਨਹੀਂ ਲੋੜ ਹੀ ਨਹੀਂ। ਇੱਥੇ ਹੀ ਚੱਕ ਕੇ ਫੂਕਣੇ ਪੈ ਜਾਉਂਗੇ। ਪੀ ਲੋ ਪੀ ਲੋ ਪਾਣੀ ਪੀ ਲੋ ਓਏ, ਵਾਰੀ ਵਾਰੀ।
ਪੀ ਲਓ ਓਏ।
ਤਾਂ ਕਿਤੇ ਹੂੰ
ਸਪਰੇਅ ਵਾਲਾ ਬੰਦਾ ਚੈੱਕ ਕਰੋ, ਦੇਖੋ ਇੱਧਰ ਤੁਰਦਾ ਨਾ ਸਲੋ ਮੋਸ਼ਨ ਚ ਪੂਰਾ। ਚੈੱਕ ਕਰੋ ਮਾੜਾ ਜਿਹਾ ਇੱਧਰ।
ਮੀਡੀਅਮ ਵਾਲੀ ਗਰਾਰੀ ਪਵਾਈ ਦੀ।
ਗਰਾਰੀ ਛੋਟੀ ਪਵਾਈ ਵੀ ਆ, ਬੜਾ ਸਲੋ ਤੁਰਦਾ।
ਹੂੰ
ਲਵੇਟੀ ਵੀ ਤਾਂ ਦੇਖੋ ਪੈਪ ਕਿਉਂ
ਬਾਕੀ ਇਹ ਵੱਡੇ ਢਿੱਡ ਵਾਲੇ ਦਾ ਕੰਮ ਹੀ ਆ ਦੇ।
ਆਪਦਾ ਢਿੱਡ ਦਿਖਾਈ ਮਾੜਾ ਜਿਹਾ। ਹੈਂ ਓਏ, ਜੇ ਜੋ ਸਮਾਰਾ ਗਲ ਘੁੱਟ ਦੂ ਕੋਈ।
ਹਾਂ,
ਲਵੇਟ ਵੀ ਬਾਹਲੀ ਭੜੀ ਫਿਰਦਾ।
ਉਹ ਮਗਰ ਹੈ ਮਾੜਾ ਜਿਹਾ।
ਕਿਵੇਂ? ਉਹਨੂੰ ਤਾਂ ਫਿਰ ਹੌਲੀ ਹੋਣਾ ਪੈਂਦਾ, ਸਪਰੇਅ ਪੈਂਦੀ ਆ ਉੱਤੇ। ਪਾਈਪ ਖਿੱਚ ਗਏ ਹੁਣ ਸਰਦਾ ਨਹੀਂ।
ਖਿੱਚ ਖਿੱਚ ਗਿਆ ਨਾ।
ਚੱਲ ਫਿਰ
ਹੈਲੋ,
ਖਿੱਚ ਲਾ ਤੂੰ ਵੀ।
ਲੈ ਵੀ ਹੁਣ ਡਿਊਟੀ ਇੱਥੇ ਲੱਗੀ। ਇੱਕ ਤਾਂ ਸਾਡੀ ਉਹਦੀ ਲੜਾਈ ਹੋ ਜਾਂਦੀ ਆ, ਉਹ ਕਹਿੰਦਾ ਮੈਂ ਇੱਥੇ ਲੱਗਣਾ, ਉਹ ਕਹਿੰਦਾ ਮੈਂ, ਉਹਦੀ ਲੜ ਪੈਂਦੇ ਆ। ਪਰ ਆ ਨਿਊਜ਼ਲ ਵਾਲਾ ਬੰਦਾ ਜਦੋਂ ਇੱਕ ਵਾਰ ਇੱਥੇ ਤੱਕ ਗਿਆ, ਇਹ ਨਹੀਂ ਹਿੱਲਿਆ, ਬਾਕੀ ਤਾਂ ਸਾਰੇ ਬਦਲ ਹਟੇ। ਇਹ ਜ਼ਿਆਦਾ ਫੜੀ ਬੈਠਾ, ਕਹਿੰਦਾ ਮੈਂ ਹੀ ਆ ਇੱਥੇ ਤੱਕ ਇਕੱਲਾ, ਹੋਰ ਨਹੀਂ ਕਿਸੇ ਨੂੰ ਲੱਗਣ ਦੇਣਾ। ਲਓ ਵੀ ਕਹਿੰਦੇ ਅੱਧਾ ਸੜਕ ਤਾਂ ਅੱਧਾ ਰਹਿ ਗਿਆ, ਪਾਈਪ ਇਕੱਠੀ ਕਰਦੇ ਆ ਹੁਣ, ਦੁਬਾਰਾ ਭਰ ਕੇ ਲਿਆਵਾਂਗੇ ਢੋਲ, ਨਾਲੇ ਖਾਂਦੇ ਆ ਰੋਟੀ। ਕਿਉਂ ਓਏ ਬੜਾ ਕਲਾਨਾ ਓਏ।
ਓਏ
ਆ ਪੈਪ ਜੀ ਸਿੱਧੀ ਉੱਤੇ ਕਰਤੀ ਆ, ਪਾਣੀ ਪਾਤਾ ਅੱਖਾਂ 'ਚ। ਥੋੜੀ ਜਿਹੀ ਰਹਿ ਗਈ ਪੈਪ ਜੀ ਇਕੱਠੀ ਕਰਨ ਵਾਲੀ।
ਓ ਯਾਰ ਲਵੇਟ ਦੇ ਯਾਰ ਦੁਬਾਰਾ ਛੱਡਣੀ ਤਾਂ ਹੈਗੀ ਆ।
ਪੈਪ ਇਕੱਠੀ ਕਰਕੇ ਲੈ ਕੇ ਜਾਂਦੇ ਆਂਗੇ ਉੱਥੇ, ਲਿਆਉਣੇ ਆ ਦੁਬਾਰਾ ਭਰ ਕੇ, ਨਾਲੇ ਰੋਟੀ ਖਾ ਲਗੇ।
ਨਾ ਭੈਣ ਦਾ
ਅਰੇ ਯਾਰ
ਓਏ ਕਿਉਂ ਯਾਰ ਮਿੱਧੀ ਜਾਂਦਾ?
ਉਹ ਪਰੇ ਨੂੰ ਫਾ ਕੇ ਖਾਲ ਚ ਨਾ ਲਾਉਂ ਭੈਣ ਨੂੰ।
ਹਾਂ ਬਸ ਫਿਰ ਇਹੀ ਕਿਹੜਾ ਹੋਇਆ ਤੂੰ ਰਸਤਾ ਸਾਫ ਹੀ ਸਾਰੀ।
ਇਹੀ ਹੋਇਆ ਤਾਂ ਹੀ ਹੋਇਆ ਹੈ ਤਾਂ ਥੱਲੇ ਤਾਂ ਸਹੀ ਆ, ਤਾਂ ਹੀ ਹੋਇਆ।
ਲਵੇਟ ਦੇ ਸਮਾਰ ਕੇ ਯਾਰ।
ਕੋਈ ਨਹੀਂ ਜਾਣ ਦੇ, ਕੋਈ ਨਹੀਂ ਲਾ ਕੇ ਛੱਡਣੀ ਤਾਂ ਹੈਗੀ ਆ।
ਓਏ ਆ ਕੇ ਦੁਬਾਰਾ ਤਾਂ ਖੋਲਣਗੀਆਂ ਪੈਪ।
ਹਾਂ ਮਾਰੀ ਪੱਕੜ ਕੋ ਦੇ ਉਹ ਤੂੰ ਫੇਰ ਕਰਾਂਗੇ ਓਏ।
ਮੈਂ ਕਿਹੜਾ ਕਿ ਪੂਰੀ ਵਧੀਆ ਵਧੀਆ ਇਕੱਠੀ ਕਰਦਾ।
ਆਹ ਜੀ ਵੜਤਾ
ਵੜਤਾ ਫਾਹਾ
ਉਹ ਮੇਰੇ ਸਾਲੇ ਨੇ ਮਿੱਟੀ ਜੋੜ
ਗਰਮ ਭਰਦੇ ਆ ਢੋਲ ਦੁਬਾਰਾ, ਢੋਲ ਭਰ ਕੇ ਫੇਰ ਖਾਵਾਂਗੇ ਰੋਟੀ। ਭਰੀ ਜਾਂਦਾ ਢੋਲ ਆ ਦੇ ਪਾਣੀ।
ਹਾਂ ਮਾੜਾ ਜਿਹਾ ਘਟਿਆ ਇਹ ਜਾਨੀ ਕਿ ਜ਼ਿਆਦੇ ਆ।
ਕਿਉਂ ਉਧਰ ਉਹ ਦਵਾਈ ਘੋਲੀ ਜਾਂਦਾ, ਦਵਾਈ ਪਾਉਣੇ ਆ।
ਜਮਾ ਸਹੀ ਗੱਲ ਓਏ
ਚੱਲੀ ਜਾਂਦਾ ਕੰਮ ਵਧੀਆ ਬਾਬੇ ਦੀ ਮਿਹਰ ਨਾਲ। ਖੇਲ ਚ ਵੀ ਸੂਤੇ ਮਾਰਦਾ ਤੁਰਿਆ ਜਾਂਦਾ ਓਏ। ਆਹ ਮੁੰਡਾ ਦਵਾਈ ਪਾਈ ਜਾਂਦਾ।
ਕੋਈ ਤਾਂ ਕਹਿੰਦਾ ਦੋ ਤਾਂ ਵੱਧ।
ਆਹ ਦੇਖੋ ਉਧਰ ਪਾਣੀ ਤਾਂ ਬਹੁਤ ਆ, ਆਹ ਢੋਲ ਭਰੀ ਜਾਂਦੇ ਆ।
ਉਹ ਜਿਵੇਂ ਕਹਿੰਦੇ ਆ, ਕਹਿੰਦੇ ਪਾਣੀ ਉੱਚਾ ਆਉਣਾ, ਕਹਿੰਦੇ ਪਾਣੀ ਉੱਚਾ ਆਉਣਾ, ਆਪਾਂ ਨੂੰ ਇਹ ਕੰਮ ਲਿਆ ਕਰੂਗਾ ਹਨਾ।
ਕਿਵੇਂ ਹਾਂ ਅੱਛਾ, ਹੋਰ ਕੁਛ ਸੁਣ ਲਿਆ?
ਮੱਸੀ ਉਹਦਾ ਕੱਢ ਦਿੰਦੇ ਆਪਾਂ, ਫਿਰ ਤੋਂ ਕੰਮ ਲਿਆ ਕਰਾਂਗੇ।
ਕਰਤਾ ਕਾਂਡ ਇਹਨਾਂ ਨੇ। ਆਹ ਦੇ ਇੱਕ ਤਾਂ ਆਹ ਤੇ ਇੱਕ ਆਹ ਲੜ ਪਏ, ਆਹ ਬਿੰਗੀ ਕਰਤੀ।
ਇੱਕ ਤਾਂ ਆਹ ਬੰਦਾ ਸੀ, ਇੱਕ ਆਹ ਖੜਾ। ਚਲ ਚੱਲ
ਸਿਰ ਚ ਮਾਰੀ ਇਹਦੇ ਪੈਪ।
ਅੜੀ ਹੁਣ ਨਾ ਇਹੀ ਚੌੜ ਕਰਿਓ ਨਹੀਂ ਮੈਂ ਦੋਨਾਂ ਨੂੰ ਕੁੱਟੂ।
ਚਲੋ ਚਲੋ
ਠੀਕ ਆ ਲਵੀ, ਜੇ ਹੁਣ ਇਹਨੇ ਆਹ ਚੌੜ ਕਰੀ ਇਹ ਜੀ ਢਾਹ ਲੈਣਾ ਦੋਨਾਂ ਨੂੰ।
ਓਏ ਇਹਦੇ
ਸਿੱਟ ਲੈਣੇ ਆ ਨਾਲ ਲਵੇਟਾ।
ਚਲੋ ਵੀ ਕਰਾਂ ਸੜਕ ਹੁਣ ਯਾਰ ਦੁਬਾਰਾ ਢੋਲ ਭਰ ਲਿਆ ਸੀਗਾ ਪਹਿਲਾਂ, ਉਹ ਪਰਾਂ ਥੋੜਾ ਜਿਹਾ ਰਹਿ ਗਿਆ ਸੀ ਉਧਰ ਵਿਚਾਲੇ, ਉਹ ਕੱਢਿਆ, ਹੁਣ ਇੱਥੇ ਸੜਕਦੇ ਆ।
ਮੈਂ ਭੈਣ ਦੀ ਲੰਨ
ਲਾਗੇ ਦੁਬਾਰਾ ਸੜਕਣ ਚੋਬਰ।
ਹੂੰ
ਹੂੰ ਕਰਨ ਨੂੰ ਤਾਂ ਬੜਾ ਚਾਅ ਰਹਿੰਦਾ ਨਿਊਜ਼ਲ ਜੀ ਦਾ ਇਹਦਾ। ਓਏ ਇਹਦੀ ਡਿਊਟੀ ਇਹਤੇ ਪੱਕੀ ਆ, ਆਪਾਂ ਇੱਧਰ ਵਾਰੀ ਵਾਰੀ ਲੱਗ ਜਾ ਕਰਾਂਗੇ।
ਆਪਾਂ ਵੀ ਨਾਲ ਹੱਲ ਕੱਢ ਲਿਆ ਦਾ
ਹਾਂ ਕੀ ਹੱਲ ਕੱਢ ਲਿਆ?
ਉਹਨੂੰ ਸਿੱਧੀ ਦਾ ਹੈਗਾ ਜੀ ਖਿੱਚ ਕੇ ਐ ਤੂੰ ਮੈਂ ਕਿਹਾ ਇੱਥੇ ਆਇਆ ਕਰੀ ਜਾਂਗੇ ਬਾਹਲੇ ਪਾਸੇ ਨਹੀਂ ਖਿੱਚ ਕੇ ਜਾਣੀ।
ਅੱਛਾ ਜੇ ਸਿੱਧਾ ਕਿਸੇ ਲੋਟ ਲੱਗਦਾ ਹੀ ਨਾ ਹੋਵੇ ਟਰੈਕਟਰ।
ਅੱਜ ਹੁਣ ਮਾਣਕੇ ਦੇ ਬਾਅਦ ਚ ਕਰਦੇ ਹੋ, ਆਪਾਂ ਨੂੰ ਤਾਂ ਇਹ ਸਿੱਧਾ ਚਾਹੀਦਾ, ਅਗਲੇ ਦੀ ਚਾਹੇ ਜਿਆਦੀ ਮਿੱਤ ਦੇ।
ਸਿੱਧਾ ਹੀ ਲਾਏ।
ਸਹੀ ਗੱਲ ਆ।
ਮਾਣਕੇ ਬਾਅਦ ਚ ਕਹੇ ਵੀ ਸਾਡੀ ਆਹ ਨਹੀਂ ਸਿੱਧੀ ਰਹਿੰਦੀ।
ਉਹਨੇ ਕਿਹਾ, ਉਹਨੇ ਜਦੋਂ ਪੁੱਛਿਆ ਵੀ ਇੱਧਰ ਕਾਹਤੇ ਕਰਿਆ, ਕਿ ਸਾਡਾ ਆਹ ਸਿੱਧਾ ਨਹੀਂ ਸੀ ਹੋਇਆ।
ਨਹੀਂ ਖੜਦੇ ਥੋੜੀ ਤੂੰ ਐਂ ਤਾਂ ਤੂੰ ਕਹੀ ਜਾਂਦਾ ਲੈ ਫਸਾ ਲਿਆ, ਜੇ ਇਸ ਲੋਟ ਲੱਗਦੇ ਫੇਰ
ਇਹ ਸਿੱਧਾ ਕਰਕੇ ਲਾਇਆ ਜੀ। ਕਿਵੇਂ ਫੇਰ ਵੀ ਕੋਈ ਇੰਨਾ ਨਹੀਂ ਸਿੱਧੀ ਪੈਪ ਹੀ ਹਿੱਲਣੀ ਸੀ।
ਉਹ ਕਲੰਨਾ ਜੇ ਇੱਧਰ ਨੂੰ ਸੜਕ ਤੇ ਇੱਧਰ ਨੂੰ ਤਾਂ ਪਾਈਪ ਖਿੱਚਣੀ ਪੈਣੀ ਸੀ।
ਉਹ ਇੱਧਰ ਆ ਲੈ ਬਾਟੇ ਕੋ ਹੋ ਕੇ ਉੱਥੇ ਜਾ ਕੇ ਅੱਧੀ ਪੈਪ ਹੋ ਘਟ ਜਾਣੀ ਸੀ।
ਬੰਦਾ ਇੱਕ ਹੋਰ ਆ ਗਿਆ। ਚੱਲ ਵੀ ਪੈ ਫੜ ਕਰਾਂ ਛੇਤੀ, ਉਹਦੇ ਨੇੜੇ ਹੋ ਜਾ।
ਕਰ ਲਾ ਲੱਤਾਂ।
ਸਪਰੇਅ ਦਾ ਕਾਦੀ ਕਰਦੇ ਆ ਇਹ, ਚੋਜ ਹੀ ਕਰਦੇ ਆ। ਦੇਖ ਲਓ ਇੱਧਰ ਆਹ ਲੱਛਣ ਦੇਖ ਲਓ ਇਹਨਾਂ ਦੇ ਸਪਰੇਅ ਵਾਲੇ। ਆਹ ਕੀ ਕਰਦਾ ਓਏ?
ਬੰਦੇ ਮਾਰਦਾ।
ਗੁੱਲੀ ਡੰਡਾ ਮਾਰਦਾ, ਗੁੱਲੀ ਡੰਡਾ ਮਾਰਦਾ ਸੀ।
ਹਾਂ, ਭਾਲ ਭਾਲ ਕੇ ਕੁੱਟਦਾ ਇਹ। ਇਹ ਫ੍ਰੀ ਫਾਇਰ ਖੇਡਦਾ, ਉਹਦੇ ਕਰਕੇ ਹੁਣ ਇਹ ਭਾਲ ਭਾਲ ਕੇ ਕੁੱਟੀ ਜਾਂਦਾ।
ਹਾਂ, ਫ੍ਰੀ ਫਾਇਰ ਖੇਡਦਾ ਉਹ, ਫੀਲਿੰਗ ਵਾਲੀ ਲੈਣ ਲੱਗ ਗਈ। ਇਹਨੂੰ ਆਖਿਆ ਕਿਤੇ ਗੰਨ ਹੱਥ ਜਾ ਗਈ।
ਹਾਂ, ਇਹ ਕਿ ਸ਼ਬਦਾਂ ਦੀ ਆ ਗਈ ਜਿਹਦੇ ਹੱਥ 'ਚ।
ਹਾਂ, ਹਨੇਰਾ ਹੋ ਗਿਆ ਹਜੇ, ਸੜਕ ਹੀ ਜਾਂਦੇ ਆ। ਆਹ ਦੇ ਲੱਗੇ ਪਏ ਆ,
ਛੱਡ ਦੇ।
ਆਥਾਂ ਜਾ ਹੋ ਗਿਆ ਹਨਾ, ਲਾਈਟਾਂ ਚੱਲ ਪਈਆਂ ਉਹਦੇ।
ਹੋਰ ਲਾਈਟਾਂ ਚੱਲ ਪਈਆਂ ਉਹਦੇ।
ਆਹ ਆ ਗੁਰਦਾਰੇ ਕੋਲੇ ਆ ਗਏ ਸੀ ਹੁਣ ਇੱਥੇ,
ਇਹ ਬਾਹਾਂ ਦਿਖਾ ਦੇ ਕੇ ਹੋ ਆਪਣੀ ਕਿੰਨੀ ਦੂਰ।
ਉਹ ਤੱਕ ਸੜਕਣਾ ਹਜੇ। ਆਹ ਦੇ ਮੁੰਡੇ ਨਾਲ ਹੀ ਆ, ਚੋਬਰ ਨਾਲ ਹੀ ਆ।
ਹੁਣ ਤਾਂ ਦਸਾਂ ਕਮੈਂਟਾਂ ਨੂੰ ਝੰਡੇ ਫੜਾਉਣੇ ਇਹਨਾਂ ਨੂੰ, ਫੇਰ ਪਤਾ ਲੱਗਿਆ ਕਰੂ ਉਹ ਉੱਥੇ ਜੇ ਖੜਾ।
ਫੇਰ ਪਤਾ ਲੱਗਿਆ ਕਰੂ ਵੀ ਆਹ ਰਾਹ ਜਾਂਦੀ ਆ ਇੱਧਰ,
ਹੋਰ ਨਹੀਂ ਤਾਂ ਦਿਖਿਆ ਹੀ ਨਹੀਂ ਕਰਨਾ।
ਨਹੀਂ ਤਾਂ ਕਿੱਥੇ ਦਿਖਿਆ ਕਰਨਾ।
ਹੋਰ
ਫੇਰ ਹੀ ਪਤਾ ਲੱਗਿਆ ਕਰੂ ਵੀ ਇੱਧਰ ਨੂੰ ਆਉਂਦੇ ਸਿੱਧਾ।
ਹਾਂ
ਓਏ ਕਿਉਂ ਯਾਰ ਪੈਪ ਨਾ ਦੱਬ ਬੜੀ। ਹੈਲੋ, ਠੰਡ ਲੱਗਦੀ ਆ ਯਾਰ। ਇੱਕ ਤਾਂ ਆਹ ਗੱਲਾਂ ਕਰਦਾ ਜਾਂਦਾ, ਇੱਕ ਤਰੇਲ ਪੈਣ ਲੱਗੀ, ਪੈਰ ਜੇ ਸੁੰਨ ਹੋ ਗਏ। ਆਦਾ ਬਚੀ ਕੋਈ ਟਾਈਮ ਨਹੀਂ ਯਾਰ ਤੁਹਾਡਾ ਸਪਰੇਅ ਦਾ। ਉਹ ਦੇਖ ਲਾਈਟਾਂ ਚੱਲਦੀਆਂ ਚਾਰੇ ਪਾਸੇ।
ਉਹੀ ਗੱਲ ਆ, ਕਰਨਾ ਕਮਲਿਆਂ ਵਾਂਗੂ ਕਰਨਾ, ਨਹੀਂ ਤੇ ਨਹੀਂ ਵੀ ਨਹੀਂ ਕਰਨਾ।
ਨਹੀਂ ਕਰਨਾ ਹੀ ਨਹੀਂ ਹਨਾ।
ਸਹੀ ਗੱਲ
ਆਦਾ ਫਿਰ ਕੋਈ ਟਾਈਮ ਨਹੀਂ ਸਪਰੇਅ ਦਾ।
ਇਹ ਆਈ ਆ ਫਿਰ।
ਕੀ ਫਾਇਦਾ ਹਨੇਰੇ 'ਚ ਛਿੜਕਣ ਦਾ? ਪਤਾ ਲੱਗਦਾ ਵੀ ਕਿੱਥੇ ਕਿੱਥੇ ਆਈ ਜਾਂਦੀ ਆ।
ਹਾਂ ਲੈ ਨਿਗਾਹ ਪੂਰੀ ਬਣੀ ਵੀ ਆ ਹੁਣ,
ਨਿਗਾਹ ਤੇਰੀ ਕਾਹਦੇ ਨਾਲ ਬਣ ਗਈ?
ਨਿਗਾਹ ਉਹੀ ਨੈਚੁਰਲ।
ਹਨੇਰੇ ਨਾਲ ਨਿਗਾਹ ਬਣ ਗਈ ਹੈ।
ਹਾਂ ਸਾਡੀ ਰੋਟੀ
ਹਨੇਰੇ 'ਚ ਦੀਂਦਾ ਇਹਨਾਂ ਨੂੰ ਉੱਲੂਆਂ ਵਾਂਗੂ।
ਸਾਡੀ ਤਾਂ ਰੋਟੀ ਨਾਲ ਹੀ ਨਿਗਾਹ ਬਣ ਜਾਂਦੀ ਆ।
ਠੀਕ ਆ, ਉੱਲੂ ਵਾਂਗੂ ਦੀਂਦਾ ਹੀ ਰਾਤ ਨੂੰ ਆਗਾ ਸਾਨੂੰ ਤਾਂ।
ਹਾਂ ਸਹੀ ਗੱਲ।
ਕੁਛ ਨਹੀਂ ਯਾਰ, ਆਹ ਤਾਂ ਕੋਈ ਟਾਈਮ ਨਹੀਂ ਲਾ। ਇਹ ਭਾਜੀ ਧੱਕਾ, ਇਹ ਸਪਰੇਅ ਵਾਲਾ ਧੱਕਾ ਤੁਹਾਡਾ ਹੈ ਭਾਜੀ।
ਐ ਇਸ ਵੇਲੇ ਡਬਲ ਕੰਮ ਕਰਦੀ ਆ।
ਪਤਾ ਕੀ ਲੱਗਦਾ ਫਾਂਟ ਦਾ, ਉਹੀ ਤੱਕ ਨਾ ਤੁਰੇ ਫਿਰਦੇ ਆ। ਇਸ ਵੇਲੇ ਫਵਾਰਾ ਜਿਹਾ ਬੜਾ ਬਣਦਾ ਓਏ।
ਹੋਰ।
ਆਹ ਦੇਖੋ ਇਧਰ ਪਿੰਡ ਦੇ ਲਾਈਟਾਂ ਚੱਲ ਪਈਆਂ, ਕੁਛ ਨਹੀਂ ਦੀਂਦਾ, ਉਹੀ ਤੱਕ ਨਾ ਤੁਰੇ ਫਿਰਦੇ ਆ। ਮੁੰਡਾ ਕਰ ਦੋ ਪੈਪ ਇਕੱਠੀ, ਟਾਈਮ ਬਹੁਤ ਵਧੀਆ ਆਪਣਾ ਸਪਰੇਅ ਵਾਲਾ।
ਮਾਰ ਕੇ ਸਾਫ਼ ਕਰਕੇ ਪੈਪ ਜਾਣ ਦੇ ਇਕੱਠੀ ਕਰਕੇ। ਜੜ ਦੇ ਜਾਂਦੇ।
ਮੈਂ ਤਾਂ ਪੈਪ ਤੋਂ ਜਾਣਾ ਓਏ।
ਹਾਂ, ਜੜ ਦੇ ਜਾਂਦੇ ਅੜੀ ਸਮਾਰ ਕੇ। ਕਿਉਂ
ਇੱਥੋਂ ਉਹ ਹੁੰਦਾ, ਇੱਥੋਂ ਮਾੜੀ ਬੱਤ ਰੱਖੀ।
ਕੀ ਹੁੰਦਾ ਇੱਥੋਂ? ਸੜ ਕੇ ਹੀ ਜਾਂਦਾ ਹਜੇ, ਹਿੱਲ ਗਿਆ ਦਿਮਾਗ ਤੇਰੇ ਯਾਰ ਦਾ। ਚੱਲ ਦੱਬ ਕਲੱਚ ਜਾ, ਪੈਪ ਕਰਕੇ ਇਕੱਠੀ।
ਚੱਲ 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 ਚੱਲ, ਨੱਪ ਦੇ ਯਾਰ,
ਚੱਲ ਹੌਲੀ ਹੌਲੀ ਚੱਲ, ਜਾਣ ਦੇ ਯਾਰ।
ਆ ਇਹਨੂੰ ਸੈੱਟ ਕਰ ਲਈ।
ਇਹ ਸੈੱਟ ਤਾਂ ਹੈ ਯਾਰ, ਹੁਣ ਤਾਂ ਸੈੱਟ ਆ।
ਜਾਣ ਦੇ ਬਸ, ਹੱਡੀ ਛੱਟ ਜਾਣ ਦੇ ਬਸ। ਚੱਲ ਨੱਪ ਦੇ ਯਾਰ,
ਵਧੀਆ ਲੜੀ ਨਾਲ ਜਾਣ ਦੇ ਇਧਰ, ਜਮਾ ਓਕੇ ਆ। ਕਿਉਂ ਜੀ,
ਚੱਲ ਚੱਲ, ਨੱਪ ਦੇ ਬਸ।
ਹਾਂਜੀ,
ਕੀ ਮਾਹੌਲ ਆ ਜੀ?
ਆਹ ਦੇ ਮਾਹੌਲ।
ਮਾਹੌਲ ਜਮਾ ਇੱਕ ਨੰਬਰ ਹੈ,
ਮਾਹੌਲ ਤਾਂ ਬਣੀ ਜਾਂਦਾ, ਉਹ ਦੇਖੋ ਉਧਰ ਚੋਬਰ।
ਜਮਾ ਇੱਕ ਨੰਬਰ ਮਾਹੌਲ ਹੈ।
ਮਾਹੌਲ ਤਾਂ ਪੂਰਾ ਇੱਕ ਨੰਬਰ ਹੀ ਆ ਜੀ।
ਆ ਇਹ ਲਾਤਾ ਬਾਈ ਬਣ ਕੇ ਨੂੰ ਮਸਤ
ਠੀਕ ਹੈ ਜੀ,
ਕੀ ਬਣਦਾ ਜੀ?
ਕਰੇ ਕੰਮ ਹੋਊਗਾ।
ਵਧੀਆ ਬਸ। ਕੋਈ ਨਹੀਂ, ਹੁਣ ਵਧੀਆ।
ਹੈ ਟਾਈਮ ਕਿੰਨਾ ਹੋ ਗਿਆ?
ਟਾਈਮ ਵੱਜ ਗਏ ਸੱਤ।
ਨੱਪ ਦੇ ਯਾਰ ਕੋਈ
ਟਾਈਮ ਆਪਣਾ ਹੈਗਾ ਸਪਰੇਅ ਵਾਲਾ ਪੂਰਾ ਵਧੀਆ।
ਹਾਂ ਹਾਂ, ਪੂਰਾ ਵਧੀਆ।
ਦਿਖਾਈ ਟਾਈਮ ਕਿੰਨਾ ਹੋ ਗਿਆ। ਟਾਈਮ ਦੇਖ ਲਓ, ਆਹ ਟਾਈਮ ਆ ਸਪਰੇਅ ਦਾ।
ਆਹ ਟਾਈਮ ਆ ਦੇਖੋ ਮੁੰਡਿਆਂ ਦਾ।
ਹੁਣ ਹੁਣ ਪੈਪ ਇਕੱਠੀ ਕਰਦੇ ਆ, ਸਪਰੇਅ ਕਰਕੇ ਹਟੇ ਆ।
ਸਾਰੀ ਸਬਜ਼ੀ ਛੱਡੀ ਜਾਂਦਾ।
ਆਹ ਪੈਪ ਇਕੱਠੀ ਕਰੀ ਜਾਂਦੇ ਆ, ਇਧਰੋਂ ਆਈ ਜਾਂਦੀ ਆ ਪੈਪ ਹਜੇ।
ਇੱਥੇ ਹੀ ਪਈ ਹੈ,
ਟਾਈਮ ਬਹੁਤ ਹੋ ਗਿਆ ਬਾਈ, ਦਸ ਵੱਜਣ ਵਾਲੇ ਆ ਹਨਾ। ਉਹ ਦੇਖੋ
ਦਸ ਮਿੰਟ।
ਦਸ ਵੱਜਣ ਚ ਦਸ ਮਿੰਟ ਰਹਿ ਗਏ। ਸਾਡਾ ਹੁਣ ਟਾਈਮ ਲੱਗਿਆ ਵਾਲ ਕਟਾਉਣ ਦਾ। ਹੁਣ ਕਰਨ ਕਟਾਈ ਜਾਂਦਾ, ਮੈਂ ਕਟਾ ਲਏ। ਟਾਈਮ ਹੀ ਬਹੁਤ ਘੱਟ ਲੱਗਦਾ।
ਤਾਂ ਲੈਂਦਾ ਕੀ ਦੇਖਣਾ ਬਹੁਤ।
ਦਿਨੇ ਤਾਂ ਬਿਜੀ ਹੁੰਦੇ ਆ, ਕਦੇ ਸਪਰੇਅ ਕਰ ਲਈ, ਕਦੇ ਰੇਹ ਸੱਟ ਲਿਆ, ਟਾਈਮ ਹੀ ਨਹੀਂ ਲੱਗਦਾ। ਹੁਣ ਇਹ ਤਾਂ ਵਾਲ ਕਟਾਈ ਜਾਂਦੇ ਆਗੇ, ਕੱਲ੍ਹ ਨੂੰ ਫੇਰ ਸਪਰੇਅ ਕਰਨੀ ਆ।
ਹਾਂ।
ਚਲੋ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। Bye bye.